ਤੁਸੀਂ ਸ਼ੁਰੂ ਤੋਂ ਕਹਿ ਰਹੇ ਸੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਰਿਹਾ, ਕਿਸਾਨਾਂ ਦੀਆਂ ਸਮੱਸਿਆਵਾਂ ਨੇ। ਦੇਖੋ, ਕਿਸਾਨਾਂ ਦੀ ਗੰਭੀਰਤਾ ਨੂੰ ਸਮਝਦੇ ਹੋਏ, ਅਗਰ ਕਿਸਾਨਾਂ ਦੀਆਂ ਸਮੱਸਿਆ ਨੂੰ ਸਮਝਦੇ ਹੋਏ, ਕਿਸਾਨਾਂ ਨੂੰ ਪਿਆਰ ਕਰਦੇ ਹੋਏ ਸਾਡੇ ਮੰਤਰੀ ਕਿੰਨੀ ਵਾਰ ਚੰਡੀਗੜ੍ਹ ਆਏ ਇੱਥੇ ਵੀ ਉਹਨਾਂ ਦੀਆਂ ਗੱਲਾਂ ਸੁਣ ਸਕੀਏ, ਗੱਲਾਂ ਸੁਣ ਕੇ ਇਹਨਾਂ ਦਾ ਵਿਚਾਰ ਕਰ ਸਕੀਏ। ਗੱਲ ਇਹ ਜਿਹੜੇ ਕਿਸਾਨ ਨੇ ਅੱਜ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ, ਜਿਹੜੀਆਂ ਕੁਝ ਯੂਨੀਅਨਾਂ ਨੇ ਉਹਨਾਂ ਦਾ ਆਪਸ ਵਿੱਚ ਜੋ ਵਖਰੇਵਾਂ ਹੈ, ਹੁਣ ਗੱਲ ਕਿਹਦੇ ਨਾਲ ਕੀਤੀ ਜਾਵੇ? ਅਸੀਂ ਬੜੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨਾਲ ਗੱਲ ਕੀਤੀ ਜਾਵੇ। ਐਸਕੇਐਮ ਅਲੱਗ ਹੈ, ਐਸਕੇਐਮ ਗੈਰ ਰਾਜਨੀਤਿਕ ਅਲੱਗ ਹੈ, ਇੱਕ ਹੋਰ ਜਿਹੜਾ ਹੈ ਆਪਣਾ ਮਾਝੇ ਵਾਲੀ ਜਥੇਬੰਦੀ ਅਲੱਗ ਹੈ, ਕਾਫੀ ਜਥੇਬੰਦੀਆਂ ਨੇ। ਜਿਹੜੀ ਸਾਡੀ ਪਾਰਟੀ ਆ, ਸਾਡੀ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਵੀ ਇੱਕ ਗੱਲ ਕਹੀ ਸੀ ਵੀ ਅਗਰ ਕੋਈ ਸਮੱਸਿਆ ਹੈ ਆਪਾਂ ਉਹ ਬੈਠ ਕੇ ਗੱਲ ਕਰਦੇ ਹਾਂ, ਤੁਸੀਂ ਸਮੱਸਿਆ ਜਿਹੜੀ ਹੈ ਬੈਠ ਕੇ ਆਪਾਂ ਗੱਲ ਕਰਾਂਗੇ। ਜਿਹੜੇ ਪਹਿਲਾਂ ਵੀ ਕਾਨੂੰਨ ਸੀ ਖਤਮ ਕੀਤੇ ਹੀ ਆ, ਹਾਲਾਂਕਿ ਕਾਨੂੰਨ ਅੱਛੇ ਸੀ, ਚਲੋ ਜੋ ਅਗਰ ਚੀਜ਼ ਸਾਨੂੰ ਨਹੀਂ ਜ਼ਰੂਰਤ, ਸਾਨੂੰ ਪੰਜਾਬੀਆਂ ਨੂੰ ਅਗਰ ਨਹੀਂ ਜ਼ਰੂਰਤ, ਕੋਈ ਗੱਲ ਨਹੀਂ, ਸਾਡੇ ਪ੍ਰਧਾਨ ਮੰਤਰੀ ਜੀ ਨੇ ਕਾਨੂੰਨਾਂ ਨੂੰ ਉਹਨਾਂ ਨੂੰ ਵਾਪਸ ਲਿਆ। ਅਗਰ ਹੋਰ ਕੋਈ ਸਮੱਸਿਆ ਹੈ, ਇਹਨਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ। ਜੇ ਕੋਈ ਸਮੱਸਿਆ ਹੈ ਜਥੇਬੰਦੀਆਂ ਨੂੰ, ਉਹ ਸਾਡੇ ਨਾਲ ਬੈਠ ਕੇ ਗੱਲ ਕਰ ਸਕਦੇ ਆ। ਚਾਰ ਵਾਰੀ ਪੰਜ ਵਾਰੀ ਬੈਠੇ, ਉਸ ਤੋਂ ਬਾਅਦ ਕੋਡ ਲੱਗ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਅੰਦਰ ਵੀ ਗੱਲ ਚੱਲਦੀ ਹੈ, ਅਸੀਂ ਪਾਰਟੀ ਬੈਠੇ ਗੱਲ ਕਰਦੇ ਹਾਂ ਵੀ ਜਿਹੜਾ ਸਾਡਾ ਪੰਜਾਬ ਆ, ਸੂਬਾ ਕਿਸਾਨਾਂ ਦਾ ਆਧਾਰਤਾ ਹੈ, ਅਸੀਂ ਕਿਸਾਨੀ ਨੂੰ ਬਹੁਤ ਗੰਭੀਰਤਾ ਨਾਲ ਲੈਂਦੇ ਹਾਂ। ਔਰ ਅਸੀਂ ਕੋਈ ਜਿਹੜੀ ਗੱਲ ਆ ਵੀ ਇੱਥੇ ਕਰਾਂਗੇ। ਫਿਰ ਜਿਹੜੀ ਤੁਸੀਂ ਗੱਲ ਕਹੀ ਸੀ ਵੀ ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਦਿੱਲੀ ਗਏ ਆ, ਰਾਮਲੀਲਾ ਮੈਦਾਨ ਦੇ ਵਿੱਚ ਉੱਥੇ ਰੈਲੀ ਵੀ ਕਰਕੇ ਆਏ, ਇਹਨਾਂ ਨੂੰ ਰੈਲੀ ਦੀ ਇਜਾਜ਼ਤ ਵੀ ਦਿੱਤੀ ਗਈ ਹੈ। ਇਹ ਗਏ ਆ ਔਰ ਜਾ ਕੇ ਉੱਥੇ ਆਪਣੀ ਗੱਲ ਵੀ ਕਰਕੇ ਆਏ। ਹੁਣ ਕੁਝ ਵਖਰੇਵਾਂ ਇਹਨਾਂ ਦਾ ਆਪਸ ਵਿੱਚ ਹੈ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦਾ ਜਿਹੜਾ ਵਖਰੇਵਾਂ ਜਦੋਂ ਖਤਮ ਹੋ ਜਾਏਗਾ, ਔਰ ਸਾਡੇ ਪ੍ਰਧਾਨ ਸ੍ਰੀ ਜਾਖੜ ਜੀ ਨੇ ਵੀ ਕਿਹਾ, ਉੱਪਰੋਂ ਵੀ ਸਾਡੀ ਗੱਲਬਾਤ ਹੁੰਦੀ ਆ ਔਰ ਪੂਰੀ ਗੰਭੀਰਤਾ ਨਾਲ ਲੈ ਰਹੇ ਆ, ਔਰ ਜਿਹੜੀਆਂ ਸਮੱਸਿਆ ਨੇ ਹੈਗੀਆਂ ਵੀ ਨੇ, ਅਗਰ ਕੁਝ ਲੱਗੇ ਜਲਦ ਗੱਲਬਾਤ।
ਕਤਨਾ ਜੀ,